ਬੀਤੇ ਦਿਨੀ ਕਰਵਾਏ ਗਏ 62ਵੇਂ ਫਿਲਮਫੇਅਰ ਅਵਾਰਡਸ ਦੇ ਵਿੱਚ ਤਮਾਮ ਬਾਲੀਵੁੱਡ ਅਭਿਨੇਤਰੀਆਂ ਨੇ ਹੁਸਨ ਦੇ ਜਲਵੇ ਬਿਖੇਰੇ। ਇਸ ਮੌਕੇ ਕਲਕੀ ਕੋਚਲਿਨ ਦਾ ਹੌਟ ਅਵਤਾਰ ਵੀ ਦਿਖਿਆ। ਕਲਕੀ ਨੇ ਨਿਖਿਲ ਥੰਪੀ ਦੀ ਡਿਜ਼ਾਈਨ ਕੀਤੀ ਬ੍ਰੌਂਜ਼ ਕਲਰ ਦੀ ਡਰੈਸ ਪਾਈ ਹੋਈ ਸੀ। ਭਾਰਤ ਤੇ ਜਾਪਾਨ ਦੇ ਜੁਆਇੰਟ ਪ੍ਰੋਜੈਕਟ ਲਵ ਇਨ ਟੋਕੀਓ ਦਾ ਸਹਿ ਨਿਰਮਾਣ ਕਰ ਰਹੇ ਇਮਤਿਆਜ਼ ਅਲੀ ਮੁਤਾਬਕ ਇਹ ਕਿਸੇ ਪੁਰਾਣੇ ਫਿਲਮ ਦੀ ਰੀਮੇਕ ਨਹੀਂ ਹੈ। ਇਮਤਿਆਜ਼ ਨੇ ਦੱਸਿਆ ਕਿ ਬਿਲਕੁਲ ਨਵੀਂ ਫਿਲਮ ਹੈ, ਜਿਸ ਵਿੱਚ ਹੀਰੋ ਭਾਰਤੀ ਹੈ ਜਦਕਿ ਹੀਰੋਇਨ ਜਾਪਾਨੀ ਹੋਏਗੀ, ਜਿਸ ਦੀ ਵਧੇਰੇ ਸ਼ੂਟਿੰਗ ਵੀ ਹਿੰਦੀ 'ਚ ਹੋਏਗੀ। ਹਾਲੀਵੁੱਡ ਵਿੱਚ ਦਾ ਗ੍ਰੇਟ ਗੇਟਸਬੀ ਰਾਹੀਂ ਕਦਮ ਧਰਨ ਵਾਲੇ ਸੁਪਰਸਟਾਰ ਅਮਿਤਾਭ ਬੱਚਨ ਦਾ ਕਹਿਣਾ ਹੈ ਕਿ ਉਹਨਾਂ ਨੂੰ ਹਾਲੇ ਹਾਲੀਵੁੱਡ ਜਾਣ ਦੀ ਕੋਈ ਜਲਦੀ ਨਹੀਂ। ਬੱਚਨ ਮੁਤਾਬਕ ਫਿਲਹਾਲ ਉਹਨਾਂ ਕੋਲ ਹਾਲੀਵੁੱਡ ਵੱਲੋਂ ਕੋਈ ਆਫਰ ਵੀ ਨਹੀਂ ਹੈ। ਮਰਹੂਮ ਅਭਿਨੇਤਾ ਓਮ ਪੁਰੀ ਦੀਆਂ ਅਸਥੀਆਂ ਵਰਸੋਵਾ ਇਲਾਕੇ ਸਮੁੰਦਰ 'ਚ ਪ੍ਰਵਾਹ ਕਰ ਦਿੱਤੀਆਂ ਗਈਆਂ। ਪੁਰੀ ਦੇ ਬੇਟੇ ਇਸ਼ਾਨ ਨੇ ਅਸਥੀਆਂ ਜਲ ਪ੍ਰਵਾਹ ਕੀਤੀਆਂ। ਇਸ਼ਾਨ ਦੇ ਨਾਲ ਉਹਨਾਂ ਦੀ ਮਾਂ ਨੰਦਿਤਾ ਅਤੇ ਅਭਿਨੇਤਾ ਮਨੋਜ ਪਾਹਵਾ ਵੀ ਮੌਜੂਦ ਸਨ। ਬੀਤੀ 6 ਜਨਵਰੀ ਨੂੰ ਪੁਰੀ ਦਾ ਦੇਹਾਂਤ ਹੋਇਆ ਸੀ। ਦਿੱਗਜ ਅਭਿਨੇਤਾ ਰਿਸ਼ੀ ਕਪੂਰ ਦੀ ਆਟੋਬਾਇਓਗ੍ਰਾਫੀ ਖੁੱਲਮ ਖੁੱਲਾ ਰਿਸ਼ੀ ਕਪੂਰ ਅਨਸੈਂਸਰਡ ਦਾ ਕੁਝ ਹਿੱਸਾ ਟਾਈਮਜ਼ ਆਫ ਇੰਡੀਆ ਵਿੱਚ ਛਪਿਆ, ਜਿਸ ਦੇ ਮੁਤਾਬਕ ਰਿਸ਼ੀ ਨੇ ਅੰਡਰਵਰਲਡ ਡਾਨ ਦਾਊਦ ਇਬਰਾਹਿਮ ਬਾਰੇ ਖੁਲਾਸਾ ਕੀਤਾ ਹੈ ਕਿ 1988 ਵਿੱਚ ਦਾਊਦ ਨੂੰ ਮਿਲੇ ਸਨ ਅਤੇ 4 ਘੰਟੇ ਤੱਕ ਚਾਹ ਬਿਸਕੁਟ ਦਾ ਸਿਲਸਿਲਾ ਵੀ ਚੱਲਿਆ ਸੀ। ਅਦਿੱਤਿਆ ਰਾਏ ਕਪੂਰ ਅਤੇ ਸ਼ਰਧਾ ਕਪੂਰ ਦੀ ਫਿਲਮ ਓਕੇ ਜਾਨੂ ਬਾਕਸ ਆਫਿਸ ਤੇ ਕੁਝ ਖਾਸ ਕਮਾਲ ਨਹੀਂ ਕਰ ਪਾ ਰਹੀ। ਫਿਲਮ ਨੇ 2 ਦਿਨਾਂ ਵਿੱਚ ਸਿਰਫ 9 ਕਰੋੜ ਰੁਪਏ ਦਾ ਬਿਜ਼ਨਸ ਕੀਤਾ। ਪਹਿਲੇ ਦਿਨ ਫਿਲਮ ਨੇ 4 ਕਰੋੜ ਕਮਾਏ ਸਨ ਅਤੇ ਦੂਜੇ ਦਿਨ ਫਿਲਮ ਨੇ 5 ਕਰੋੜ ਦੀ ਕਮਾਈ ਕੀਤੀ। ਆਲੀਆ ਭੱਟ ਨੂੰ ਫਿਲਮਫੇਅਰ ਅਵਾਰਡਸ ਦੇ ਵਿੱਚ ਫਿਲਮ ਉੜਤਾ ਪੰਜਾਬ ਲਈ ਬੈਸਟ ਐਕਟਰੈਸ ਦਾ ਅਵਾਰਡ ਮਿਲਿਆ, ਜਿਸ ਲਈ ਆਲੀਆ ਨੂੰ ਫਿਲਮੀ ਹਸਤੀਆਂ ਤੇ ਉਹਨਾਂ ਦੇ ਪਾਪਾ ਮਹੇਸ਼ ਭੱਟ ਨੇ ਵੀ ਵਧਾਈਆਂ ਦਿੱਤੀਆਂ। ਮਹੇਸ਼ ਭੱਟ ਨੇ ਅਵਾਰਡ ਟਰਾਫੀ ਨਾਲ ਸੁੱਤੀ ਆਲੀਆ ਦੀ ਇੱਕ ਤਸਵੀਰ ਵੀ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਹੈ।
ना धर्म से, ना जात से, ना धर्म से, ना जात से, ना देश तिहाद से। जंग है मेरी आतंकवाद से, जंग है हमारी आतंकवाद।
ਸਿਰਸਾ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਦੀ ਆਗਾਮੀ ਫਿਲਮ ਹਿੰਦ ਕਾ ਨਾਪਾਕ ਕੋ ਜਵਾਬ ਦਾ ਪਹਿਲਾ ਗੀਤ ਜੰਗ ਹੈ ਹਮਾਰੀ ਆਤੰਕਵਾਦ ਸੇ ਰਿਲੀਜ਼ ਹੋਇਆ, ਜਿਸ ਵਿੱਚ ਡੇਰਾ ਮੁਖੀ ਤੇ ਉਹਨਾਂ ਦੀ ਬੇਟੀ ਹਨੀਪ੍ਰੀਤ ਲੀਡ ਰੋਲ 'ਚ ਨੇ। ਗੀਤ ਨੂੰ ਲਿਖਿਆ, ਗਾਇਆ ਤੇ ਮਿਊਜ਼ਿਕ ਵੀ ਡੇਰਾ ਮੁਖੀ ਨੇ ਦਿੱਤਾ ਹੈ। ਗਾਇਕ ਹਾਰਡੀ ਸੰਧੂ ਵੀ ਆਪਣੀ ਫਿਲਮੀ ਪਾਰੀ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਹਾਰਡੀ ਦੀ ਫਿਲਮ ਮਾਹੀ ਐਨਆਰਆਈ ਦਾ ਟ੍ਰੇਲਰ ਰਿਲੀਜ਼ ਹੋਇਆ, ਜਿਸ ਵਿੱਚ ਗੁਰਪ੍ਰੀਤ ਘੁੱਗੀ ਅਤੇ ਬੀਐਨ ਸ਼ਰਮਾ ਵਰਗੇ ਫਨਕਾਰ ਵੀ ਨੇ। ਫਿਲਮ ਵਿੱਚ ਹਾਰਡੀ ਪਿਆਰ ਲਈ ਐਨਆਰਆਈ ਮੁੰਡਾ ਬਣਦੇ ਦਿਖਣਗੇ। ਹਾਰਡੀ ਦੀ ਫਿਲਮ 10 ਫਰਵਰੀ ਨੂੰ ਰਿਲੀਜ਼ ਹੋਏਗੀ।